ਉਹਦੇ ਬਿਆਨ ਤੁਸੀਂ ਪੜ੍ਹ ਰਹੇ। ਉਹਨੇ ਤੁਹਾਨੂੰ ਕਹਿ ਦਿੱਤਾ ਤਿੰਨ ਮਹੀਨੇ 'ਚ, ਜੇ ਤਿੰਨ ਮਹੀਨੇ ਤੁਹਾਡਾ ਨਾ ਪਚਾਸੀਵੀਂ ਸੋਧ ਲਾਗੂ ਕਰ ਸਕਿਆ, ਨਾ ਕੱਚੇ ਮ- ਮੁਲਾਜ਼ਮਾਂ ਨੂੰ ਪੱਕੇ ਕਰ ਸਕਿਆ, ਨਾ ਪੱਚੀ ਸ਼੍ਰੇਣੀ ਦੀ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰ ਸਕਿਆ। ਲੇਕਿਨ ਕਿਆ ਕਰਿਆ ਉਹਨੇ? ਜਨਰਲ ਦਾ ਕਮਿਸ਼ਨ ਬਣਾ ਦਿੱਤਾ ਕਿ ਜਨਰਲ ਪਰ ਅਤਿਆਚਾਰ ਹੋਇਆ। ਕਦੇ ਸੁਣਿਆ ਕਦੇ ਵੀ ਜਨਰਲ ਪਰ, ਅਮੀਰ ਪਰ ਕਦੇ ਅਤਿਆਚਾਰ ਹੋਇਆ? ਅਤਿਆਚਾਰ ਹਮੇਸ਼ਾ ਗਰੀਬਾਂ 'ਤੇ ਹੁੰਦਾ। ਅੱਜ ਉਹ ਰੋਪੜ ਜ਼ਿਲ੍ਹੇ ਦੇ ਮੈਂ ਡੀਸੀ ਸਾਹਿਬ, ਪ੍ਰਸ਼ਾਸਨ ਨੂੰ ਇਹ ਮੈਂ ਬੇਨਤੀ ਕਰਨੀ ਚਾਹਾਂਗਾ ਕਿ ਜ਼ਿਲ੍ਹਾ ਰੋਪੜ ਦੀ ਜ਼ਮੀਨ ਜੋ ਸਰਕਾਰੀ ਹੈ, ਉਹਦੀ ਨਿਸ਼ਾਨਦੇਹੀ ਕੀਤੀ ਜਾਵੇ, ਨਹੀਂ ਬਹੁਜਨ ਸਮਾਜ ਪਾਰਟੀ ਨੀਲੇ ਝੰਡੇ ਲਾ ਕੇ ਉਹ ਜ਼ਮੀਨਾਂ 'ਚ ਗੂੰਜੇਗੀ, ਕਿਉਂਕਿ ਪਿਛਲੀ ਸਰਕਾਰਾਂ ਦੇ ਮਿਲੀ ਭੁਗਤ ਨਾਲ, ਇਸ ਸੀਰੀ ਚੰਨੀ ਦੀ ਮਿਲੀ ਭੁਗਤ ਨਾਲ ਔਰ ਰਜਵਾੜੇ ਸ਼ਾਹ ਨੂੰ ਅੱਸੀ ਕਿੱਲੇ ਜ਼ਮੀਨ ਜ਼ਿਲ੍ਹਾ ਰੋਪੜ ਦੀ ਦਿੱਤੀ ਗਈ ਹੈ। ਇਸ ਕਰਕੇ ਸਾਥੀਓ, ਅਸੀਂ ਰਿਕਾਰਡ ਨੂੰ ਖੰਗਾਲ ਰਹੇ ਹਾਂ। ਅਸੀਂ ਸਾਰੀਆਂ ਲਿਸਟਾਂ ਚੈੱਕ ਕਰਕੇ ਅਸੀਂ ਇਹ ਸੰਘਰਸ਼ ਨੂੰ ਛੇੜਾਂਗੇ ਔਰ ਜਦੋਂ ਸਾਡੀ ਪੰਜਾਬ ਦੇ ਅੰਦਰ ਸਰਕਾਰ ਬਣੀ ਤਾਂ ਫਿਰ ਅਸੀਂ ਉਹ ਜਿਹੜੀ ਜ਼ਮੀਨ ਹੈ, ਉਹ ਜਿਹੜੇ ਬੇਜ਼ਮੀਨੇ ਗਰੀਬ ਲੋਕਾਂ 'ਚ ਵੰਡਣ ਦਾ ਯਤਨ ਕਰਾਂਗੇ, ਗਰੀਬ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਹਰ ਪੱਖੋਂ ਅਸੀਂ ਯਤਨ ਕਰਾਂਗੇ। ਮੈਂ ਹੋਰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂਗਾ। ਜਿਹੜੇ ਵਰਕਰ, ਸਮਰਥਕ, ਆਗੂ ਸਾਹਿਬਾਨ ਅੱਜ ਆਪਣੇ ਕੀਮਤੀ ਸਮਾਂ ਕੱਢ ਕੇ ਆਏ ਆ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਾਂਗਾ। ਔਰ ਮੈਂ ਭੈਣ ਜੀ ਸਾਹਿਬ, ਭੈਣੀ ਸਾਹਿਬ ਨੂੰ ਬੇਨਤੀ ਕਰਾਂਗਾ, ਇਸ ਤੋਂ ਬਾਅਦ ਸਮੀਖਿਆ ਕਰਾਂਗੇ, ਜਿਹੜਾ ਆਗੂ ਅੱਜ ਦੇ ਰੋਸ ਧਰਨੇ 'ਚ ਨਹੀਂ ਆਇਆ, ਅਗਰ ਉਹਦੀ ਕੋਈ ਗੰਭੀਰ ਸਮੱਸਿਆ ਨਾ ਹੋਈ, ਉਹ ਆਪਣੇ ਆਪ ਅਹੁਦੇ ਤੋਂ ਮੁਕਤ ਸਮਝ ਲਵੇ। ਇਸ ਕਰਕੇ ਸਾਥੀਓ, ਸਾਨੂੰ ਕੋਈ ਬਹੁਤੇ ਲੋੜ ਨਹੀਂ ਹੈ, ਸਾਨੂੰ ਲੋੜ ਹੈ ਜਿਹੜੇ ਜੁਝਾਰੂ ਸਾਥੀ ਹੈ, ਜਿਹੜੇ ਸਮੇਂ ਸਿਰ ਆਉਂਦੇ ਨੇ। ਇਸ ਕਰਕੇ ਸਾਥੀਓ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਨਾਰੇ ਲਾਵਾਂਗਾ, ਤੁਸੀਂ ਨਾਰਿਆਂ ਦਾ ਜਵਾਬ ਪੂਰੇ ਜ਼ੋਰ ਸ਼ੋਰ ਨਾਲ ਦੇਣਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ। ਬਾਹਾਂ ਖੜੀਆਂ ਕਰਕੇ, ਝੰਡੇ ਖੜੇ ਕਰਕੇ ਨਾਰੇ ਮਾਰਨੇ, ਤਾਂ ਕਿ ਜਿਹੜਾ ਅੰਦਰਲਾ ਪ੍ਰਸ਼ਾਸਨ ਸੌਂ ਸੁੱਤਾ ਪਿਆ। ਰੋਪੜ ਜ਼ਿਲ੍ਹੇ 'ਚ ਵੀ ਜ਼ਬਰ ਜ਼ੁਲਮ ਹੈ। ਚਾਰ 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 ਪੰਜ ਪੰਜ ਮਹੀਨਿਆਂ ਦੇ ਇਹ ਸੱਤ ਇਕਵੰਜਾ ਦਾ ਕੇਸ ਦੇ ਹੱਲ ਨਹੀਂ ਕਰ ਸਕੇ। ਪੈਸੇ ਲੈਂਦੀ ਹੈ ਪੁਲਿਸ ਸ਼ਰੇਆਮ, ਪੈਸੇ ਸੌਦਾਗਰ ਨੇ, ਗਰੀਬਾਂ ਦਾ ਅਤਿਆਚਾਰ ਹੋਇਆ। ਜ਼ਿਲ੍ਹਾ ਮੋਹਾਲੀ ਦੇ ਮਾਮੂਪੁਰ ਦੇ ਅੰਦਰ ਚਾਰ ਮਹੀਨੇ ਪਹਿਲਾਂ ਉਹ ਕੁੜੀ ਨੂੰ ਕੁੱਟਿਆ, ਉਹਦੀ ਮਾਂ ਨੂੰ, ਕੁੜੀ ਨੂੰ ਕੁੱਟਿਆ ਗਿਆ, ਲੇਕਿਨ ਖਰੜ ਦਾ ਡੀਐਸਪੀ ਕਹਿੰਦਾ ਮੈਨੂੰ ਪਤਾ ਹੀ ਨਹੀਂ। ਵੀਡੀਓ ਦਿਖਾਈ, ਕਹਿੰਦਾ ਹਾਂਜੀ, ਵੀਡੀਓ 'ਚ ਨਜ਼ਰ ਤਾਂ ਆ ਰਹੇ, ਪਰ ਕਾਰਵਾਈ ਅੱਜ ਤੱਕ ਨਹੀਂ ਕਰੀ। ਮੈਂ ਭੈਣੀ ਸਾਹਿਬ ਨੂੰ ਬੇਨਤੀ ਕਰ, ਥੋੜੇ ਦਿਨ ਬਾਅਦ ਅਸੀਂ ਕਾਲ ਦਵਾਂਗੇ, ਅਸੀਂ ਖਰੜ ਦੀਆਂ ਸੜਕਾਂ ਵੀ ਜਾਮ ਕਰਾਂਗੇ। ਇਸ ਕਰਕੇ ਸਾਥੀਓ, ਇਨਸਾਫ ਲੋਕਾਂ ਨੂੰ ਦੇਵਾਂਗੇ, ਭਾਵੇਂ ਕਿਤੇ ਵੀ ਕੋਈ ਜ਼ਬਰ ਜ਼ੁਲਮ ਹੈ। ਬਹੁਜਨ ਸਮਾਜ ਪਾਰਟੀ ਅਸੀਂ ਅੱਧੀ ਰਾਤ ਤੁਹਾਡੇ ਨਾਲ ਖੜਾਂਗੇ। ਜ਼ਬਰ ਜ਼ੁਲਮ ਦੇ ਬਰਖਲਾਫ ਅਸੀਂ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਾਂਗੇ। ਇਸ ਕਰਕੇ ਤੁਸੀਂ ਨਾਰੇ ਪੂਰੇ ਜ਼ੋਰ ਸ਼ੋਰ ਨਾਲ ਦੇਣਾ ਹੈ। ਆਵਾਜ਼ ਦਿਓ, ਆਵਾਜ਼ ਦਿਓ, ਨਸ਼ੇ ਦੇ ਸੌਦਾਗਰਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਨਸ਼ੇ ਦੇ ਸੌਦਾਗਰਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। देश की नेता कैसी हो, मायावती जैसी हो। Thank you. ਜੈ ਭੀਮ, ਜੈ ਭਾਰਤ।
ਟਰੱਕ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭੂਮੀ ਮਾਫੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
सरकारी है,
वो जमीन हमारी है,
निकलो बाहर मकानों से,
जंग लड़ो बेईमानों से।
ਮੈਂ ਹੁਣ
ਇਸ ਰੋਸਮਈ ਧਰਨਾ ਪ੍ਰਦਰਸ਼ਨ ਦੇ ਅੰਦਰ ਪਹੁੰਚੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਸਾਰੇ ਜ਼ਿੰਮੇਵਾਰ ਸਾਥੀਓ, ਮੇਰੀ ਭੈਣੋ, ਮਾਤਾਓ, ਅੱਜ ਦੇ ਧਰਨੇ ਦੀ ਪ੍ਰਧਾਨਗੀ ਕਰਦੇ ਹੋਏ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਰੋਪੜ ਦੇ ਪ੍ਰਧਾਨ ਸਰਦਾਰ ਸਰਦੂਲ ਸਿੰਘ ਬਾਲਸੰਡਾ ਜੀ ਔਰ ਪਾਰਟੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਰਜਿੰਦਰ ਸਿੰਘ ਨਨੇੜੀਆਂ ਜੀ ਔਰ ਜ਼ਿਲ੍ਹੇ ਦੀ ਸਮੁੱਚੀ ਟੀਮ, ਵਿਧਾਨ ਸਭਾ ਔਰ ਸੈਕਟਰ ਤੇ ਬਾਕੀ ਦਰਜਾ ਬਦਰਜਾ ਅਹੁਦੇਵਾਰ ਸਾਰੇ ਜ਼ਿੰਮੇਵਾਰ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਮਜੀਠਾ ਦੇ ਅੰਦਰ ਸਤਾਈ ਤੇ ਹੁਣ ਕੱਲ ਇੱਕ ਹੋਰ ਅੱਲਾ ਨੂੰ ਪਿਆਰਾ ਹੋ ਗਿਆ, ਅਠਾਈ ਬੰਦੇ ਜਿਹੜੇ ਸਰਕਾਰ ਦੀ ਬੇਰੁਖੀ ਕਾਰਨ, ਨਲਾਇਕੀ ਕਾਰਨ ਜਿਹੜੇ ਨਸ਼ੇ ਦੀ ਭੇਟ ਚੜ ਗਏ। ਅਸੀਂ ਦੇਖਿਆ ਕਿ ਬਾਰਡਰ ਦੇ ਅੰਦਰ ਜਿਹੜਾ ਗਵਰਨਰ ਪੰਜਾਬ ਆਪਣੀਆਂ ਯਾਤਰਾਵਾਂ ਕਰਕੇ ਗਿਆ, ਬਾਰਡਰ ਦੇ ਨਾਲ ਨਾਲ ਦੇ ਜ਼ਿਲ੍ਹਿਆਂ ਦੇ ਅੰਦਰ ਪੰਜਾਬ ਦਾ ਗਵਰਨਰ ਜਿੱਥੇ ਯਾਤਰਾ ਕਰਕੇ ਗਿਆ, ਉਸ ਯਾਤਰਾ ਤੋਂ ਤੁਰੰਤ ਥੋੜੇ ਸਮੇਂ ਬਾਅਦ ਹੀ ਇਸ ਵੱਡੀ ਜਿਹੜੀ ਘਟਨਾ, ਦੁਖਦਾਈ ਘਟਨਾ ਵਾਪਰੀ ਹੈ, ਜਿਹੜੀ ਜ਼ਹਿਰੀਲੀ ਜਿਹੜੀ ਨਜਾਇਜ਼ ਸ਼ਰਾਬ ਜਿਹੜੀ ਹੈ, ਉਹਦੇ ਨਾਲ ਗਰੀਬ ਲੋਕ ਜਿਹੜੇ ਆ ਲਗਭਗ ਸਤਾਈ ਅਠਾਈ ਬੰਦੇ ਜਿਨ੍ਹਾਂ ਦੇ ਪਰਿਵਾਰ ਉਜੜ ਗਏ। ਤੇ ਸਰਕਾਰ ਡਰਾਮੇ ਕਰ ਰਹੀ ਹੈ, ਸਰਕਾਰ ਜਿਹੜੀ ਹੈ ਡਰਾਮੇ ਕਰ ਰਹੀ ਹੈ, ਗਰੀਬ ਲੋਕਾਂ ਦੇ ਘਰ ਤੋੜ ਰਹੀ ਹੈ, ਉਹ ਲੋਕਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਅੰਦਰ ਸੁੱਟ ਰਹੀ ਹੈ। ਕਿਸੇ ਕੋਲ ਦੋ ਗ੍ਰਾਮ ਨਸ਼ਾ, ਕਿਸੇ ਕੋਲ ਚਾਰ ਗ੍ਰਾਮ ਨਸ਼ਾ, ਕਿਸੇ ਕੋਲ ਪੰਜ ਗ੍ਰਾਮ ਨਸ਼ਾ, ਧੜਾ ਧੜ ਫੜ ਕੇ ਨਸ਼ੇ ਤੇ ਜਿਹੜੇ ਗਰੀਬ ਲੋਕ ਲਾਏ ਹੋਏ ਆ ਉਹਨਾਂ ਦੇ ਨਾਲ ਜੇਲ੍ਹਾਂ ਭਰ ਰਹੀ ਹੈ, ਪਰੰਤੂ ਜਿਹੜੇ ਨਸ਼ੇ ਦੇ ਵੱਡੇ ਸੁਦਾਗਰ ਹੈ ਉਹਨਾਂ ਨੂੰ ਹੱਥ ਨਹੀਂ ਪਾ ਰਹੀ ਸਰਕਾਰ। ਮੈਂ ਸਮਝਦਾ ਕਿ ਜੇ ਪੰਜਾਬ ਦੇ ਅੰਦਰ ਨਸ਼ਾ, ਤਾਂ ਜਿਹੜਾ ਇੱਥੇ ਦੇ ਪੋਲੀਟੀਸ਼ੀਅਨ, ਰਾਜਨੀਤਿਕ ਲੋਕ, ਇੱਥੇ ਦਾ ਪੁਲਿਸ ਪ੍ਰਸ਼ਾਸਨ ਔਰ ਡਰੱਗ ਮਾਫੀਏ ਦੇ ਨਾਲ ਮਿਲਿਆ ਹੋਇਆ, ਇਹਨਾਂ ਦੇ ਤਿੰਨਾਂ ਲੋਕਾਂ ਦੀ ਗੱਠਜੋੜ ਦੇ ਨਾਲ ਪੰਜਾਬ ਦੇ ਅੰਦਰ ਨਸ਼ਾ ਚੱਲ ਰਿਹਾ। ਪੰਜਾਬ ਦਾ ਪੁਲਿਸ ਪ੍ਰਸ਼ਾਸਨ, ਪੰਜਾਬ ਦੇ ਪੋਲੀਟੀਸ਼ੀਅਨ ਔਰ ਪੰਜਾਬ ਦੇ ਜਿਹੜੇ ਜਿਹੜੇ ਪੁਲਿਸ ਅਫਸਰ ਜਿਹੜੇ ਆ, ਇਹ ਤਿੰਨਾਂ ਜਿਹੜੇ ਆ ਮਹਿਕਮੇ, ਇਹਨਾਂ ਦਾ ਗੱਠਜੋੜ ਹੈ। ਇਹਨਾਂ ਦੇ ਗੱਠਜੋੜ ਨਾਲ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਨਸ਼ਾ ਵਿਕ ਰਿਹਾ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਜਿਹਨੇ ਗਰੰਟੀ ਦਿੰਦੀ ਸੀ ਕਿ ਸਾਡੀ ਸਰਕਾਰ ਬਣਾਓ, ਤਿੰਨ ਮਹੀਨਿਆਂ ਦੇ ਅੰਦਰ ਨਸ਼ਾ ਮੁਕਤ ਪੰਜਾਬ ਬਣਾ ਗਿਆ ਬਣਾ ਦਿਆਂਗੇ, ਨਸ਼ੇ ਦਾ ਖੁਰਾਕ ਖੋਜ ਜਿਹੜਾ ਖਤਮ ਕਰ ਦਿਆਂਗੇ। ਅੱਜ ਤਿੰਨ ਸਾਲ ਬੀਤਣ ਤੋਂ ਬਾਅਦ ਅੱਜ ਜਿਹੜੀ ਇਹ ਸਰਕਾਰ ਦੀ ਨੀਂਦ ਖੁੱਲੀ ਹੈ। ਅੱਜ ਪੰਜਾਬ ਦਾ ਮੁੱਖ ਮੰਤਰੀ ਮੰਨ ਰਿਹਾ ਕਿ ਜਿਹੜਾ ਨਸ਼ਾ ਵੱਡੀ ਪੱਧਰ ਤੇ ਪੰਜਾਬ ਵਿੱਚ ਹੈ, ਅਸੈਪਟ ਕਰ ਲਿਆ ਉਹਨੇ, ਔਰ ਇਹ ਵੀ ਅਸੈਪਟ ਕੀਤਾ ਕਿ ਪੰਜਾਬ ਦੇ ਅੰਦਰ ਨਸ਼ਾ ਪੰਜਾਬ ਦੀ ਪੁਲਿਸ ਦੀ ਮਿਲੀ ਭੁਗਤ ਨਾਲ ਪੋਲੀਟੀਸ਼ੀਅਨ ਔਰ ਵੱਡੇ ਡਰੱਗ ਮਾਫੀਆ ਦੇ।